ਸੁਖਬੀਰ ਬਾਦਲ ਉਹਨਾਂ ਨੂੰ ਕੀ ਪਤਾ ਹੈ ਫਸਲਾਂ ਕੀ ਹੁੰਦੀਆਂ ਨੇ? ਉਹ ਕੀ ਉਹਦੀ ਘਰ ਵਾਲੀ ਦਾ ਹਰਸਿਮਰਤ ਕੌਰ, ਉਹ ਝੁਨੀਰ ਚਲੀ ਗਈ ਉੱਥੇ ਸਰਦੂਲਗੜ੍ਹ ਕੋਲੇ ਬਠਿੰਡਾ ਹਲਕੇ 'ਚ, ਉੱਤੇ ਹੜ੍ਹ ਆ ਗਏ ਸੀਗੇ ਤੇ ਐਮਪੀ ਆ ਉਹ ਫਸਲਾਂ ਦਾ ਮੁਆਵਜ਼ਾ ਵਗੈਰਾ ਦੇਣ। ਉਹ ਕੋਈ ਵਿਚਾਰਾ ਗਰੀਬ ਕਿਸਾਨ ਕਹਿੰਦਾ, ਬੀਬਾ ਜੀ ਮੇਰੀਆਂ ਹਰੀਆਂ ਮਿਰਚਾਂ ਮਾਰੀਆਂ ਗਈਆਂ ਦੋ ਕਿੱਲੇ, ਮੈਨੂੰ ਮੁਆਵਜ਼ਾ ਦਿਓ। ਹੁਣ ਉਹਨੂੰ ਵਿਚਾਰੀ ਨੂੰ ਕੀ ਪਤਾ ਵੀ ਕੀ ਹੁੰਦਾ ਇਹ। ਉਹਨੇ ਜਥੇਦਾਰ ਨੂੰ ਪੁੱਛ ਲਿਆ, ਕਹਿੰਦੀ ਹਰੀਆਂ ਮਿਰਚਾਂ ਕਿੰਨੇ ਕੁ ਦੀਆਂ ਵਿਕ ਜਾਂਦੀਆਂ ਨੇ? ਉਹ ਸਰਪੰਚ ਜਥੇਦਾਰ ਕਹਿੰਦਾ ਜੀ ਹਰੀਆਂ ਮਿਰਚਾਂ ਪੱਚੀ ਸੌ ਰੁਪਏ ਵਿਕ ਜਾਂਦੀਆਂ ਨੇ ਕੁਇੰਟਲ, ਲਾਲ ਵਿਕ ਜਾਂਦੀਆਂ ਸੱਤ ਅੱਠ ਹਜ਼ਾਰ ਰੁਪਏ। ਕਹਿੰਦੀ ਫਿਰ ਕਮਲੇ ਹੋ ਤੁਸੀਂ, ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਦੱਸੋ ਉਹਨੂੰ ਉਹਨੂੰ ਕੌਣ ਸਮਝਾਵੇ ਹਰੀਆਂ ਤੋਂ ਹੀ ਲਾਲ ਹੁੰਦੀਆਂ ਨੇ, ਪਤਾ ਹੀ ਨਹੀਂ। ਗੰਨੇ ਵਾਲੇ ਚਲੇ ਗਏ ਸੁਖਬੀਰ ਬਾਦਲ ਕੋਲੇ ਜਦੋਂ ਇਹ ਡਿਪਟੀ ਸੀਐਮ ਸੀਗਾ, ਕਹਿੰਦੇ ਗੰਨਾ ਦੀ ਪੇਮੈਂਟ ਨਹੀਂ ਆ ਰਹੀ। ਕਹਿੰਦੇ ਹਾਂ ਗਲਤ ਹੋ ਰਿਹਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦੇ ਕਿਵੇਂ? ਕਹਿੰਦਾ ਦੇਖ ਲਓ ਗੁੜ ਦੀਆਂ ਛੋਟੀਆਂ ਛੋਟੀਆਂ ਪਹਿਲਾਂ ਡਲੀਆਂ ਕਰਨੀਆਂ ਪੈਂਦੀਆਂ ਹੋਣਗੀਆਂ, ਫਿਰ ਐਂ ਦੱਬਣਾ ਐਂ। ਉਹ ਉਹਦੀਆਂ ਆ ਗਏ, ਕਹਿੰਦੇ ਛੱਡੋ ਪਰੇ, ਜਿਹਨੂੰ ਮੁੱਢੇ ਦਾ ਹੀ ਨਹੀਂ ਪਤਾ ਉਹ ਤੋਂ ਕੀ ਉਮੀਦ ਕਰਦੇ ਹਾਂ ਆਪਾਂ। ਸੋ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਜੀ। ਆਹ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਉੱਥੇ ਪੰਜਾਬੀ ਹੈ ਨਹੀਂ, ਪੰਜਾਬੀ ਸਿਲੇਬਸ ਹੀ ਹੈ ਨਹੀਂ ਉੱਥੇ। ਜੇ ਪੰਜਾਬੀ ਪੜ੍ਹੀ ਹੁੰਦੀ ਫਿਰ ਐਂ ਥੋੜ੍ਹੀ ਹੁੰਦਾ ਵੀ ਆਪਦੇ ਬਾਪ ਨੂੰ ਹੀ ਕਹਿ ਗਿਆ ਦੋ ਤਿੰਨ ਵਾਰੀ ਮੇਰੇ ਪਿਤਾ ਸਮਾਨ ਨੇ ਬਾਦਲ ਸਾਹਿਬ। ਬਾਦਲ ਸਾਹਿਬ ਨੂੰ ਉੱਠ ਕੇ ਕਹਿਣਾ ਪਿਆ ਓਏ ਪਿਤਾ ਸਮਾਨ ਨਹੀਂ, ਓਏ ਮੈਂ ਪਿਤਾ ਹੀ ਹਾਂ। ਸੋ ਇਹਨਾਂ ਨੂੰ ਆਪਾਂ ਪੰਜਾਬ ਦੇ ਵਾਰਸ ਬਣਾ ਲਾਂਗੇ ਹੁਣ ਆਪਾਂ। ਸੋ ਇਹਨਾਂ ਇਹਨਾਂ ਨੂੰ ਹੁਣ ਕੀ ਪਤਾ। ਹੁਣ ਕਹਿੰਦੇ ਪੰਜਾਬ ਬਚਾਓ, ਕੱਢ ਲਈ ਯਾਤਰਾ ਜੀ। ਉਹ ਕੀ ਤੋਂ ਬਚਾਈਏ ਪੰਜਾਬ? ਤੁਹਾਡੇ ਤੋਂ ਤਾਂ ਬਚਾ ਕੇ ਹਟਿਆ ਹਜੇ ਹੁਣੀ, ਹਜੇ ਹੁਣੀ ਤਾਂ ਬਚਾਇਆ ਥੋਥੋਂ। ਪੰਜਾਬ ਬਚਾਓ ਦੱਸੋ, ਕੁਛ ਵੀ ਕਹਿ ਦਿੰਦੇ ਆ ਕਿਸੇ ਨੂੰ। ਹੁਣ ਟਿਕਟਾਂ ਨਹੀਂ ਲੈਂਦਾ ਕੋਈ। ਅਕਾਲੀ ਦਲ ਦੀ ਹਾਲਤ ਦੇਖ ਲਓ, ਟਿਕਟਾਂ ਨਹੀਂ ਲੈ ਰਿਹਾ ਕੋਈ। ਮੇਰੇ ਦੋਸਤ ਦਾ ਫੋਨ ਆਇਆ, ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਆ ਬਾਈ ਅਕਾਲੀਆਂ ਦਾ, ਵੱਡਾ ਨਾਮ ਹੈ ਕਹਿੰਦਾ ਉਹਦਾ। ਮੈਂ ਕਿਹਾ ਅੱਛਾ। ਕਹਿੰਦਾ ਰੋਜ਼ ਸਵੇਰੇ ਅਰਦਾਸ ਕਰਨ ਜਾਂਦਾ ਗੁਰਦੁਆਰਾ ਸਾਹਿਬ 'ਚ ਟਿਕਟ ਵਾਸਤੇ। ਮੈਂ ਕਿਹਾ ਮਿਲੂਗੀ? ਕਹਿੰਦਾ ਨਹੀਂ, ਇਹ ਕਹਿਣ ਜਾਂਦਾ ਹੇ ਰੱਬਾ ਮੈਨੂੰ ਨਾ ਮਿਲ ਜੇ ਕਿਤੇ, ਲੋਕਾਂ ਦਾ ਸਾਹਮਣਾ ਕਿਵੇਂ ਕਰਾਂਗੇ, ਲੋਕਾਂ ਮੂਹਰੇ ਕਿਹੜੀ ਮੂੰਹ ਨਾਲ ਜਾਵਾਂਗੇ, ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਈਆਂ ਹੋਈਆਂ, ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਾਂਗੇ। ਆਹ ਹਾਲਤ ਹੋਈ ਪਈ ਹੈ। ਜਥੇਦਾਰਾਂ ਨੇ ਆਪਦੇ ਕੁੰਡੇ ਬੰਦ ਕਰ ਰੱਖੇ ਨੇ, ਜਿਹੜੀਆਂ ਥੱਲੇ ਤਖਤੇ ਦੇ ਥੱਲੇ ਗੇਟ ਦੇ ਥੱਲੇ ਬਿਲ ਲਾਈਆਂ ਰਹਿ ਜਾਂਦੀਆਂ ਨੇ, ਉੱਥੇ ਵੀ ਚੁੰਨੀ ਚਾਨੀ ਜਾਂ ਕੱਪੜਾ ਕੁੱਪੜਾ ਫਸਾ ਰੱਖਿਆ, ਕਿਤੇ ਥੱਲੋਂ ਦੀ ਨਾ ਟਿਕਟ ਸੱਟ ਜਾਣ ਕਿਤੇ ਵੀ ਟਿਕਟ ਲੈ ਲੈ ਸਾਡੀ। ਟਿਕਟਾਂ ਨਹੀਂ ਪੂਰੀਆਂ ਹੋ ਰਹੀਆਂ, ਆਹ ਹਾਲਤ ਹੋਈ ਹੈ।